ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗ੍ਰੰਥਗੜ੍ਹ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਭਾਜੀ ਹੋਣਾ ਕੋ ਦੋ ਤਾਜ਼ੀਆਂ ਸੂਈਆਂ ਮੱਝਾਂ, ਝੋਟੀਆਂ, ਸੋਹਣੀਆਂ ਝੋਟੀਆਂ, ਮੱਝਾਂ ਨਹੀਂ ਕਹਿ ਸਕਦੇ ਆਪਾਂ, ਝੋਟੀਆਂ ਵਾ ਜੀ, ਸੋਹਣੀਆਂ ਸੁਨੱਖੀਆਂ। ਇੱਕ ਤੇ ਅੱਜ ਹੀ ਸੂਈ ਆ, ਘੰਟਾ ਕੀ ਹੋਇਆ ਜੇ ਸੂਈ ਨੂੰ, ਲੱਗਦਾ ਵੀ ਜੇਰ ਅਜੇ ਨਾਲ ਹੀ ਲਮਕਦੀ ਆ। ਤੇ ਬਹੁਤ ਹੀ ਸੋਹਣੀ ਟੌਪ ਦੀ ਵੱਡੀ ਝੋਟੀ ਦਿਖਾਉਣੀ ਆ, ਮਗਰ ਬੱਚਾ ਕੱਟੀ। ਤੇ ਝੋਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ ਤੇ ਇੱਕ ਨੀਲੀ ਰਾਵੀ ਦੀ ਬਹੁਤ ਹੀ ਸੋਹਣੀ। ਇਹ ਵੀ ਚਾ ਸਾਰੀਆਂ ਨਿਸ਼ਾਨੀਆਂ ਤੁਹਾਨੂੰ ਨੀਲੀ ਰਾਵੀ ਦੀਆਂ ਦਿਖਾਵਾਂਗੇ, ਤਾਜੀ ਸੂਈ ਆ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਿੰਡਰ ਸਾਹਿਬ।
ਕੀ ਹਾਲ ਚਾਲ ਆ ਜੀ?
ਵਾਹ ਕਿਰਪਾ ਵਾਹਿਗੁਰੂ ਦੀ ਜੀ।
ਠੀਕ ਹੈ ਜੀ, ਅੱਜ ਫਿਰ ਸੂਈਆਂ ਸਵਾਈਆਂ ਲੈਂਦੀਆਂ, ਅੱਗੇ ਗੱਭਣਾਂ ਲਿਆਉਂਦੇ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਵੀ ਚੰਗੀਆਂ ਵੱਡੀਆਂ ਵਾ।
ਯਾਰ ਭਿੰਡਰ ਸਾਹਿਬ ਹਾਲੇ ਹੁਣੇ ਸਵੇਰੇ ਘੰਟਾ ਕੁ ਹੋਇਆ ਹਾਲੇ ਸੂਈ ਨੂੰ।
ਹਾਂਜੀ, ਅਜੇ ਤਾਂ ਆਵੇ ਬੱਚੇ ਕੋਠਿਆਂ ਜਾਂਦਾ। ਬੱਚਾ ਕੀ ਆ, ਕੱਟੀ ਕੱਟਾ ਵਾ?
ਹਾਂਜੀ ਹਾਂਜੀ ਹਾਂਜੀ। ਕੱਟੀ ਹੈ ਕੱਟੀ ਭਿੰਡਰ ਸਾਹਿਬ।
ਕੱਟੀ, ਕੱਟੀ ਪਲੀ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਝੋਟੀ ਇਹ ਵੀ ਚੰਗੀ ਆ। ਹੈ, ਐਡਰੈਸ ਇੱਕ ਵਾਰ ਬੋਲ ਦਿਓ ਜੀ।
ਐਡਰੈਸ ਨਾਂ ਆਪਣਾ ਵੀਰ ਤਰਸੇਮ ਸਿੰਘ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ,
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ। ਤੇ ਅੱਜ ਫਿਰ ਸੂਈਆਂ ਸਵਾਈਆਂ ਵੇਚਣੀਆਂ, ਮੁੱਲ ਜਾਇਜ਼ ਜੀ ਬਿਲਕੁਲ ਪਹਿਲਾਂ ਵਾਲੇ ਹੀ।
ਹਾਂਜੀ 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 ਸੂਈਆਂ ਜੀ ਸੂਈਆਂ। ਜੈ ਜੀ ਵੀਰ ਜੀ ਕਰਨਾ ਜੀ, ਜੈ ਜੀ ਕਰਨਾ, ਛੋਟੇ ਛੋਟੇ ਮੁੱਲ ਕਰਨਾ ਜਿਹੜੇ ਪਹਿਲੇ ਫੋਨ ਤੇ ਮੈਂ ਵਿਕ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਤੋਂ ਕਰੀਏ ਸ਼ੁਰੂਆਤ ਹੈ।
ਹਾਂਜੀ ਹਾਂਜੀ।
ਤੇ ਇਹਦਾ ਸੂਆ?
ਇਹਦਾ ਵੀਰ ਜੀ ਸੂਆ ਦੂਜਾ ਵਾ, ਤੇ ਇਹਦੇ ਵੀਰ ਜੀ ਜਿੰਨਾ ਕੋ ਆਪਾਂ ਲਈ ਉਹਨਾਂ ਦੇ ਸਾਰਾ ਮਾਲ ਹੀ ਉਹਨਾਂ ਕੋ ਹਰਿਆਣੇ ਦਾ ਵਾ।
ਹਾਂਜੀ, ਅੱਛਾ,
ਤੇ ਉਹਨਾਂ ਮਈਆਂ ਵੇਖੋ ਪਲੀ ਜੁੜੀ ਮੈਂ ਵਾ, ਤੇ ਦੂਜਾ ਸੂਆ ਝੋਟੀ ਉਹਨਾਂ ਸਾਂਭੀ ਛੁੰਬੀ ਬੜੀ ਆ।
ਹਾਂਜੀ। ਹਵਾਨਾ ਦਿਖਾਈਏ ਪਹਿਲਾਂ, ਹਵਾਨਾ ਬੋਲਦਾ ਮੂੰਹ ਤੋਂ ਵੀ ਹੈਗਾ ਵਾ।
ਹਾਂਜੀ ਹਾਂਜੀ
ਆ ਕਰੋ ਚਾ ਪੂਛ ਫੜਿਓ ਮਾੜੀ ਜੀ ਇਹਦੀ, ਕਰੋ ਚੈੱਕ ਹਵਾਨਾ। ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ, ਅਜੇ ਜੇਰ ਪਾਉਣੀ ਆ ਝੋਟੀ ਨੇ। ਤੇ ਹਵਾਨਾ ਵੇਖੋ ਕਿੱਡਾ ਸੋਹਣਾ, ਥਣ ਵੇਖੋ ਕਿੱਡਾ ਚੰਗਾ ਲੱਗਾ। ਤੇ ਪਿੱਠ ਪੁੜੇ ਦੀ ਪੂਰੀ ਕਾਇਮ ਆ ਜੀ, ਕੋਈ ਹੱਡੀ ਨਹੀਂ ਲੱਭਦੀ ਇਹਦੀ। ਹੈ, ਇੰਨੀ ਸਾਂਭੀ ਆ ਵੀ ਸਾਂਭ ਜ਼ਿਆਦੀ ਕੀਤੀ ਆ, ਰੀਝਾਂ ਨਾਲ ਪਾਲੀ ਆ।
ਹਾਂਜੀ ਹਾਂਜੀ ਬਹੁਤ ਚੰਗੀ ਰੀਝਾਂ ਨਾਲ ਰੀਝਾਂ ਨਾਲ ਪਾਲੀ ਭਾਜੀ ਉਹਨਾਂ। ਹਾਂਜੀ।
ਤੇ ਕਿੰਨਾ ਕੁ ਚਵਾਊਗੀ ਇਹ?
ਇਹ ਦੁੱਧ ਭਾਜੀ ਇਹਨੇ ਤੇਰਾਂ ਚੌਦਾਂ ਕਿਲੋ ਚਵਾ ਦੇਣਾ।
ਠੀਕ ਆ,
ਹਾਂਜੀ, ਬਾਕੀ ਦੁੱਧ ਆ ਸੇਵਾ ਦਾ ਵੀਰਿਓ।
ਹਾਂਜੀ।
ਹੁਣ ਤੇ ਹਾਲੇ ਬੋਲੇ ਤੇ ਆ ਤੁਹਾਡੇ ਸਾਹਮਣੇ ਤਾਜੀ ਸੂਈ ਹਾਲੇ।
ਅਜੇ ਧਾਰ ਧੂਰ ਮਾਰ ਕੇ ਵੇਖੀ ਕਿ ਨਹੀਂ?
ਜੇ ਨਹੀਂ, ਧਾਰਾਂ ਬਿਲਕੁਲ ਪੋਲੀਆਂ ਨੇ ਭਾਜੀ, ਜੇ ਕਹੋ ਤੇ ਮਾਰ ਦਿੰਦੇ ਹੁਣੇ ਆਪਾਂ।
ਕੋਈ ਨੀ, ਕੋਈ ਨੀ, ਇਹਨੂੰ ਪਹਿਲਾਂ ਤੋਰ ਕੇ ਦਿਖਾਈਏ ਇੱਕ ਵਾਰ ਮਾੜੀ ਤੋਰੋ ਇਹਨੂੰ।
ਹਾਂਜੀ ਹਾਂਜੀ
ਬੱਚਾ ਚੈੱਕ ਕਰ ਲੋ, ਬੱਚਾ ਵੀ ਬੜਾ ਸੋਹਣਾ ਕੱਟੀ ਆ, ਮੱਥੇ ਦੇ ਚੰਦ ਬਣਿਆ ਕੱਟੀ ਦੇ, ਤੇ ਪੂਛ ਚਿੱਟੀ ਆ ਤੇ ਬਾਕੀ ਸਾਰੀ ਕਾਲੀ। ਆਹ ਵੇਖੋ ਜੀ, ਝੋਟੀ ਚੈੱਕ ਕਰੋ, ਪਿੱਠ ਪੂੜਾ ਕਿੱਡਾ ਚੌੜਾ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ, ਜੱਤ ਵਾਲੀ ਝੋਟੀ ਆ।
ਹਾਂ ਵੇਖੋ ਜੀ, ਮਗਰ ਅਜੇ ਜੇਰ ਲਮਕਦੀ ਆ, ਜੇਰ ਪਾਉਣ ਵਾਲੀ ਆ ਜੀ। ਕਰੋ ਚੈੱਕ, ਪਿੱਠ ਪੂੜਾ ਚੈੱਕ ਕਰ ਲਓ ਜੀ, ਕਿੱਡਾ ਚੌੜਾ, ਬਣਤਰ ਝੋਟੀ ਦੀ ਚੈੱਕ ਕਰ ਲਓ ਜੀ, ਹਾਥੀ ਵਰਗੀ ਆ ਜੀ। ਆਹ ਵੇਖੋ ਤੁਰਦੀ ਕਿੱਡਾ ਸੋਹਣਾ, ਵੇਖੋ ਜੀ, ਐ ਨਿੱਗਰ ਆ ਜੀ, ਇਸ ਬੰਨੇ ਵੀ ਖੁੰਝੀ ਨੀ ਗੀ, ਕਮੀ ਕੋਈ ਦਿਖਦੀ ਨਹੀਂ ਆ, ਸੋਹਣੀ ਹੈਗੀ ਆ ਜੀ। ਕੋਲ ਆਓਗੇ ਹੋਰ ਸੋਹਣੀ ਲੱਗੂਗੀ ਤੁਹਾਨੂੰ। ਠੀਕ ਆ, ਤੇ ਦੁੱਧ ਫੇਰ ਚੰਗਾ ਚਵਾਊਗੀ ਹੈ?
ਹਾਂਜੀ, ਦੁੱਧ ਵੀਰ ਜੀ ਉਹਨਾਂ ਪਹਿਲੇ ਵੀ ਸੂਏ ਚੋਇਆ, ਉਹਦੇ ਬਾਰਾਂ ਤੇਰਾਂ ਕਿਲੋ ਹੀ ਚੋਇਆ। ਚਲੋ ਹੁਣ ਕਿਲੋ ਦੋ ਕਿਲੋ ਵੱਧ ਜਾਣਾ, ਦੁੱਧ ਆ ਸੇਵਾ ਦਾ ਵੀਰਿਓ।
ਜੀ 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 ਜੀ।
ਹਾਂਜੀ
ਬਾਕੀ ਜਿੱਦਾਂ ਦਾ ਲੇਵਾ ਲੂਆ ਵਾ ਜਿੰਨਾ ਕੁ ਦਾ।
ਹਾਂ, ਬਾ ਬਾਹਲੀ ਚੰਗੀ ਮੈਂ ਵਾਂ।
ਹਾਂਜੀ, ਡਬਲ ਫਾਇਦਾ ਹੋ ਗਿਆ, ਮਗਰ ਵੀ ਕੱਟੀ ਗਾਂ ਕੱਟੀ ਵੀ ਦੋ ਹੋ ਗਈਆਂ, ਇੱਕ ਨਹੀਂ ਦੋ ਲੈ ਕੇ ਜਾਣੀਆਂ, ਜੇ ਜਿਹੜਾ ਵੀ ਵੀਰ ਲੈ ਜਾਊਗਾ ਦੋ ਹੀ ਖੜੂਗਾ ਹਨਾ, ਕੱਟੀ ਵੀ ਸਾਂਭ ਲੈ ਕੋਈ।
ਤੇ ਬਾਕੀ ਚਲੋ ਮਗਰ ਵੀ ਕੱਟੀ ਦੋ ਹੋ ਗਈਆਂ ਵੀਰ ਜੀ। ਹਾਂਜੀ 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 ਹਾਂ ਹਾਂਜੀ।
ਤੇ
ਤੇ ਬਾਕੀ ਜੇ ਕਹੋ ਤੇ ਧਾਰ ਧੂਰ ਮਰਵਾ ਕੇ ਦੱਸ ਦਿੰਨੇ ਆ।
ਮਾਰ ਦੋ ਮਾੜੀ ਜੀ ਮਾਰਨੀ ਤੇ। ਆਹ ਵੇਖੋ ਬੱਚਾ ਜੇ ਇੱਧਰ ਹੀ ਆ, ਧਾਰ ਕਰੋ ਚੈੱਕ,
ਆਹ ਵੇਖੋ ਜੀ ਭਿੰਡਰ ਸਾਹਿਬ, ਭਿੰਡਰ ਸਾਹਿਬ ਆ ਵੇਖਿਓ,
ਕਰੋ ਚੈੱਕ ਧਾਰਾਂ। ਆਹ ਵੇਖੋ ਪੋਲੀ, ਮਗਰ ਲਿਆ ਜਾਂ ਮਾਰ ਦੋ ਜੀ,
ਐ ਰੂ ਵਾਂਗੂ ਪੋਲੀ। ਲੋ ਪੁੱਤ,
ਅਜੇ ਬੱਚਾ ਨਹੀਂ ਲਾਇਆ। ਕਰੋ ਚੈੱਕ ਜੀ, ਧਾਰ ਬਹੁਤ ਸੋਹਣੀ ਪੋਲੀ ਆ ਜੀ। ਬਸ ਜੀ ਰਹਿਣ ਦਿਓ ਜੀ, ਅਜੇ ਬੋਲਾ ਹੀ ਆ, ਨਾਲੇ ਆਵੇ ਕੋਈ ਭੈਣ ਭਰਾ, ਨਾਲੇ ਬੋਲਾ ਖਾ ਜੇ, ਨਾਲੇ ਝੋਟੀ ਲੈ ਜੇ,
ਆਪਣੀ ਤਸੱਲੀ ਕਰਕੇ ਮੇਰਾ ਵੀਰ ਲਵੇ ਜਿੰਨੇ ਲੈਣੀ ਹੈ।
ਆਪਣੀ ਵੀ ਕਰੇ ਤਸੱਲੀ। ਇਹਨੇ ਅਸੀਂ ਧਾਰਾਂ ਮਾਰ ਲਈਆਂ, ਅਗਲਾ ਚੋ ਕੇ ਚਿਮਚਿਆਂ ਵਾਲੀ ਬੋਲੀ ਖਾਵੇ ਹਨਾ।
ਹਾਂਜੀ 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 ਵੀਰ ਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਆਪਾਂ, ਕਿੰਨਾ ਕਰ ਦੇਣਾ ਜੀ?
ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਕਰਨਾ, ਮੁੱਲ ਪਚਾਨਵੇਂ ਹਜ਼ਾਰ ਵੀਰ ਜੀ, ਮਾਣ ਤਾਰ ਦੋ ਹਜ਼ਾਰ ਵੀਰ ਜੀ ਕਰ ਦੇਣਾ।
ਮਾਣ ਤਾਣ ਕਿੰਨਾ ਕਰ ਦੇ? ਠੀਕ ਹੈ ਜੀ, ਤਰਾਨਵੇਂ ਦੀ ਹੋ ਗਈ, ਹਜ਼ਾਰ ਹੋਰ ਕਰ ਦਈਏ, ਕਿੰਨੇ ਦੀ?
ਹਾਂਜੀ, ਹੋ ਜਾਊਗਾ ਭਿੰਡਰ ਸਾਹਿਬ ਬਾਨਵੇਂ ਦੀ।
ਠੀਕ, ਉਹ ਚੋਂ ਛੋਟ ਹੋ ਜੂਗੀ।
ਛੋੜ ਭਿੰਡਰ ਸਾਹਿਬ ਜਿਹੜਾ ਉਹ ਚੋਂ ਜਸ਼ਨ ਹੋਈ ਨਾ ਆਪਾਂ ਹਾਂ ਨਾ ਵਾਲੀ ਗੱਲ ਨੱਬੇ ਹਜ਼ਾਰ ਦੀ ਮੈਂ ਦੇ ਦਾਂਗੇ, ਜਸ਼ਨ ਹੋਈ ਫੋਨ ਕਰੇ ਕੋਈ ਵੀਰ।
ਹਾਂਜੀ ਠੀਕ। ਬਾਕੀ ਫੋਨ ਕਰੇ ਜਿਹਨੂੰ ਪਸੰਦ ਹੈ, ਸੂਈ ਸਵਾਈ ਹੈਗੀ, ਜਾਂਦੇ ਦੁੱਧ ਚੋਵੇ ਨਾਲੇ ਖਾਵੇ ਬੋਲੀ ਤੇ ਨਾਲੇ ਮੁੜ ਕੇ ਗੁਣ ਗਾਵੇ ਹੈ ਵੀ ਚੰਗੀ ਝੋਟੀ ਸੋਹਣੀ ਆ ਜੀ, ਕਮੀ ਪੇਸ਼ੀ ਨਹੀਂ ਗੀ ਕੋਈ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਦੂਜੇ ਨੰਬਰ ਵਾਲੀ ਨੀਲੀ ਰਾਵੀ ਦੀ ਟੇਢੇ ਕੱਟ ਵਾਲੀ ਹਨਾ।
ਆ ਆ ਦੂਜੀ ਨੀਲੀ ਰਾਵੀ ਵੀਰ ਜੀ,
ਆਹ ਵੇਖੋ ਜੀ, ਸੋਹਣੀ ਇਹ ਵੀ ਬੜੀ ਆ, ਨੀਲੀ ਰਾਵੀ ਦੀ ਝੋਟੀ ਆ।
ਇਹਨੂੰ ਚਾਰ ਚਾਰ ਪੰਜ ਦਿਨ ਹੋ ਗਏ ਵੀਰ ਜੀ, ਇਹ ਵੀ ਸੂਈ ਆ।
ਚਾਰ ਪੰਜ ਦਿਨ ਹੋ ਗਏ ਆ, ਬੱਚੇ ਦਾ ਨਾੜੂ ਨਾਲ ਆ। ਆਹ ਵੇਖੋ ਜੀ, ਠੀਕ ਆ।
ਇਹ ਭਿੰਡਰ ਸਾਹਿਬ ਸਵੇਰੇ ਸੱਤ ਵਜੇ ਚੋਈ ਆ।
ਅੱਛਾ, ਸੱਤ ਵਜੇ ਚੋਈ
ਤੋ ਭਿੰਡਰ ਸਾਹਿਬ ਤੁਸੀਂ ਲੰਘਣ ਡੇ ਤਾਂ ਮੈਂ ਕਿਹਾ ਚੱਲ ਫੋਨ ਮਾਰ ਕੇ ਪੁੱਛ ਲੈ, ਤੁਸੀਂ ਕਹਿੰਦੇ ਲਾਗੇ ਆਏ, ਮੈਂ ਕਿਹਾ ਚਲੋ ਬਣਾ ਦਿਓ ਕੋਈ ਗੱਲ ਨੀ।
ਆ। ਅਸੀਂ ਵੀ ਤੁਹਾਡੇ ਲਾਗੇ ਆਏ ਇੱਥੇ ਕੱਦ।
ਤੇ ਬਾਕੀ ਵੀਰ ਜੀ ਇਹਨੂੰ ਕੋਈ ਮਾਸਾ ਟਾਈਮ ਨਹੀਂ ਆਪਾਂ ਲਾਇਆ, ਆਪਣੀ ਤਸੱਲੀ ਕਰਕੇ ਮੇਰਾ ਵੀਰ ਦੋ ਟਾਈਮ ਚੋ ਕੇ ਖੜੇ।
ਜੀ ਜੀ ਜੀ। ਅਸੀਂ ਵੀ ਇੱਥੇ ਨਾ ਟਰੈਕਟਰ ਦੀ ਦੱਸ ਪਈ ਸੀ ਤੁਹਾਡੇ ਕਾਦੀਆਂ ਲਾਗੇ, ਤੇ ਅਸੀਂ ਟਰੈਕਟਰ ਵੇਖਣਾ ਹੈ, ਤੇ ਮੈਂ ਕਿਹਾ ਭਾਜੀ ਕਮਾਲ ਹੁੰਦਾ, ਫੋਨ ਕਰ ਲਈਏ।
ਹਾਂਜੀ ਹਾਂਜੀ ਹਾਂਜੀ। ਆਹੋ ਨਹੀਂ ਕੋਈ ਗੱਲ ਨਹੀਂ ਭਿੰਡਰ ਸਾਹਿਬ, ਜੀ ਆਇਆਂ ਨੂੰ welcome.
ਹਾਂਜੀ
ਆਪਾਂ ਤੇ ਕਹਿੰਦੇ ਚਲੋ ਤੁਸੀਂ ਆਏ ਪਾ ਦਿਓ, ਕੋਈ ਗੱਲ ਨਹੀਂ।
ਜੀ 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 ਜੀ। ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਵਾ ਜੀ ਹੁਣ?
ਦੁੱਧ ਇਹਦੇ ਕੋ ਵੀਰੇ ਅੱਠ ਨੌ ਕਿਲੋ ਆਵੇਂ, ਆਪਾਂ ਕੋ ਜੋ ਜਿੰਨਾ ਕੁ ਹੈਗਾ ਉਨਾ ਕੀ ਕਹਿਣਾ ਆਪਾਂ।
ਠੀਕ ਆ, ਬਾਕੀ ਨੀਲੀ ਰਾਵੀ ਦੀ ਆ।
ਹਾਂ ਨੀਲੀ ਰਾਵੀ ਦੀ। ਬਾਕੀ ਦੁੱਧ ਵੀਰਿਓ ਹਾਲੇ ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ, ਦੁੱਧ ਹਾਲੇ ਸੇਵਾ ਦਾ ਹੁਣ ਥੋੜਾ ਕੋ ਵੰਡ ਵੁੰਡ ਪਾਵਾਂਗੇ ਤੇ ਦੁੱਧ ਤੇ ਚੜ ਆਉਣਾ ਮੈਂ ਨੇ।
ਹਾਂਜੀ ਦੁੱਧ ਤੇ ਦਸਾਂ ਪੰਦਰਾਂ ਦਿਨਾਂ ਬਾਅਦ ਪਹੂ ਚੜਦਾ ਵਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ
ਤੇ ਬਾਕੀ ਚੋਣ ਚਾਣੇ ਵੀ ਬਹੁਤ ਚੰਗੀ ਆ।
ਚੰਗੀ ਆ।
ਹਾਂਜੀ
ਹੁਣ ਚਵਾਈ ਤੋਂ ਬਾਅਦਾਂ ਦੀ ਵੀਡੀਓ ਬਣ ਰਹੀ ਆ ਇਹ।
ਹਾਂਜੀ ਹਾਂਜੀ। ਸਵੇਰੇ ਵੀਰ ਜੀ ਸੱਤ ਵਜੇ ਚੋਈ ਆਪਾਂ।
ਜੀ ਠੀਕ ਆ, ਤੋਰੀਏ ਇਹਨੂੰ ਜੀ।
ਹਾਂਜੀ
ਕਰੋ ਚੈੱਕ ਜੀ, ਟੇਢੇ ਕੱਟ ਵਾਲੀ ਨੀਲੀ ਰਾਵੀ, ਸਿੰਗ ਬੜਾ ਸੋਹਣਾ, ਚਿਹਰੇ ਦੇ ਨਾਲ ਸਿੰਗ ਫੱਬਦਾ ਜੀ। ਜਿੰਨਾ ਸੋਹਣਾ ਕੱਟ ਆ ਉਨਾ ਹੀ ਸੋਹਣਾ ਸਿੰਗ ਆ ਜੀ। ਆ ਵੇਖੋ, ਪਿੱਠ ਪੁੜਾ ਵੀ ਸੋਹਣਾ, ਥਣ ਦਾ ਗੈਪ ਵੀ ਚੰਗਾ। ਹੁਣ ਚਵਾਈ ਤੋਂ ਬਾਅਦਾਂ ਦੀ ਵੀਡੀਓ ਬਣ ਰਹੀ ਆ, ਤਕਰੀਬਨ ਅੱਠ ਕਿ ਨੌ ਵਜੇ ਹੋਣਾ,
ਹਾਂਜੀ ਹਾਂਜੀ। ਹੁਣ ਪ- ਭਿੰਡਰ ਸਾਹਿਬ ਸਾਢੇ ਦਸ ਹੋਏ ਜੋ
ਸਾਢੇ ਦਸ ਹੋ ਗਏ ਆ ਜੀ। ਠੀਕ,
ਆ ਟਾਈਮ ਵੇਖ ਲਓ, ਸਾਢੇ ਦਸ ਹੋਏ ਭਿੰਡਰ ਸਾਹਿਬ।
ਆਹ ਵੇਖੋ ਜੀ, ਸਾਢੇ ਦਸ ਹੋ ਗਏ ਆ। ਬਾਕੀ ਜਿੰਨੇ ਭੈਣ ਭਰਾ ਨੇ ਖਰੀਦਣੀ ਉਹਨਾਂ ਤੇ ਚਵਾਈ ਕਰਕੇ ਹੀ ਖਰੀਦਣੀ ਆ। ਚਵਾਈ ਕਰੇ, ਜਿੰਨਾ ਦੁੱਧ ਦੱਸਿਆ ਉਹਨਾਂ ਨਾ ਹੋਵੇ ਫੇਰ ਨਾ ਖੜੇ ਅਗਲਾ, ਹਨਾ।
ਹਾਂਜੀ ਹਾਂਜੀ।
ਤੇ
ਬਾਕੀ ਭਿੰਡਰ ਸਾਹਿਬ ਆਪਾਂ ਜੋ ਕੁਝ ਹੈਗਾ ਉਹ ਜੈ- ਆਪਾਂ ਉਹ ਕੁਝ ਹੀ ਦੱਸਣਾ ਵਾ, ਐਵੇਂ ਕੋਈ ਝੂਠ ਦਾ ਕੋਈ ਫਾਇਦਾ ਨਹੀਂ।
ਜੀ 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 ਜੀ
ਜਿੰਨਾ ਦੁੱਧ ਹੈਗਾ ਉਹਨਾਂ ਅਗਲੇ ਨੂੰ ਦੱਸੋ, ਤੇ ਉਹ ਕਿਸੇ ਨੇ ਚੋ ਕੇ ਕੋਈ ਦੋ ਟਾਈਮ ਆਪਣੀ ਤਸੱਲੀ ਕਰੇ।
ਹਾਂਜੀ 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 ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ ਵੀ ਭਿੰਡਰ ਸਾਹਿਬ ਜਾਇਜ਼ ਹੀ ਕਰ ਦੇਣਾ ਆਪਾਂ ਪਝੱਤਰ ਹਜ਼ਾਰ, ਮਾਣ ਤਾਂ ਹਜ਼ਾਰ ਕਰ ਦਈਏ,
ਕਿੰਨਾ ਕਾ ਮਾਣ ਤਾਣ ਦੋ ਹਜ਼ਾਰ ਕਰ ਦੋ।
ਦੋ ਹੀ ਕਰ ਦਾਂਗੇ ਭਿੰਡਰ ਸਾਹਿਬ।
ਠੀਕ, ਕਿੰਨੇ ਦੀ ਹੋ ਗਈ?
ਇਹ ਹੋ ਗਈ ਤਿਹੱਤਰ ਦੀ,
ਹਜ਼ਾਰ ਹੋਰ ਨਾ ਕਰ ਦਈਏ।
ਹੋਰ ਕਰ ਦਾਂਗੇ ਭਿੰਡਰ ਸਾਹਿਬ, ਕੋਈ ਗੱਲ ਨਹੀਂ, ਬਹੱਤਰ ਦੀ ਦੇ ਦਾਂਗੇ ਕੋਈ।
ਬਾਕੀ ਫੋਨ ਕਰੇ ਕੋਈ ਜਿੰਨ ਜਿੰਨੂੰ ਵੀ ਪਸੰਦ ਹੋਵੇ, ਬਹੱਤਰ ਹਜ਼ਾਰ ਚੋਂ ਮਾਣ ਕਰਨਗੇ ਭਾਜੀ ਹੋਣੀ, ਕਰ ਦੋਗੇ ਨਾ?
ਜਿਹੜਾ ਜੋੜਾ ਲਊ ਉਹਨਾਂ ਨੂੰ ਪੰਜ ਪੰਜ ਸੌ ਦੋਵਾਂ ਚੋਂ ਘੱਟ,
ਠੀਕ ਆ। ਤੇ ਜੇ ਵੀਡੀਓ ਵੇਖ ਕੇ ਆ ਗਿਆ ਜਿਹੜਾ ਵੀ ਜੋੜਾ ਲੈ ਗਿਆ ਜਿਹਨੂੰ, ਓਲੀ
ਹੋਰ ਲਈ ਹਜ਼ਾਰ ਘੱਟ।
ਓਲੀ ਹਜ਼ਾਰ ਘੱਟ। ਬਾਕੀ ਹਿਸਾਬ ਤੁਸੀਂ ਆਪ ਕਰ ਲਿਓ। ਸੋਹਣੀਆਂ ਸੁਨੱਖੀਆਂ ਦੋਵੇਂ ਬੜੀਆਂ ਵਾ, ਬਹੁਤ ਹੀ ਚੰਗੇ ਥਣ ਲੇਵੇ ਸੋਹਣੇ ਆ। ਠੀਕ ਆ ਜੀ। ਕਰਨੀ ਭਾਈ ਕੋਈ ਗੱਲਬਾਤ ਹੋਰ?
ਗੱਲਬਾਤ ਬਾਕੀ Bhinder dairy farm ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਕੀ ਵੀਰ ਜੀ ਇਹੋ ਆਪਣੇ ਕੋਲ ਦੋ ਪਸ਼ੂ ਆ, ਤੇ ਆਪਾਂ ਆਪਾਂ ਨੇ ਆਪਣੀ ਸੋਚ ਇਹੋ ਹੋਵੇ ਚੰਗੇ ਤੋਂ ਚੰਗਾ ਲਿਆਈਏ ਤੇ ਚੰਗੇ ਤੋਂ ਚੰਗਾ ਵੇਚੀਏ।
ਜੀ ਜੀ ਠੀਕ ਹੈ ਜੀ,
ਹਾਂਜੀ, ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਤਾਂ ਆਹੀ ਦੋ ਪਸ਼ੂ ਆ, ਬਹੁਤ ਹੀ ਸੋਹਣੇ ਸੁਨੱਖੇ ਆ, ਥਣ ਥੁਣ ਬੜੇ ਸੋਹਣੇ ਲੱਗੇ ਆ। ਤੇ ਇੱਕ ਮਗਰ ਕੱਟੀ ਆ ਤੇ ਇੱਕ ਮਗਰ ਕੱਟਾ ਵਾ ਜੀ। ਆ ਜਿਹੜੀ ਤਾਜੀ ਸੂਈ ਬਿਲਕੁਲ ਇਹਦੇ ਮਗਰ ਕੱਟੀ ਆ ਤੇ ਬਹੁਤ ਚੰਗੀ ਆ। ਬਾਕੀ ਆ ਕੇ ਤੁਸੀਂ ਆਪਣੀ ਜ਼ਰੂਰ ਤਸੱਲੀ ਕਰਿਆ ਕਰੋ, ਤੁਸੀਂ ਪੈਸੇ ਖਰਚਣੇ ਹੁੰਦੇ ਆ, ਤੁਹਾਡਾ ਫਰਜ਼ ਬਣਦਾ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।